ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨਾਲ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਨੇ ਕੀਤੀ ਵਿਸ਼ੇਸ਼ ਮੀਟਿੰਗ। ਵਿਸਾਖੀ ਤੋਂ ਪਹਿਲਾਂ ਸਾਫ਼ ਸੁਥਰਾ ਹੋਵੇਗਾ ਅੰਮ੍ਰਿਤਸਰ ਸ਼ਹਿਰ।
ਮਿਥੀ ਹੈ ਕਿ ਵਿਸਾਖੀ ਤੱਕ ਜਿਹੜਾ ਸ਼ਹਿਰ ਸਾਰਾ ਜਿਹੜਾ ਇਹਨੂੰ ਸਾਫ਼ ਸੁਥਰਾ ਤੇ ਟਾਈਮ ਨਾਲ ਜਿਹੜਾ ਉਹਦਾ ਸਾਰਾ ਗੰਦ, ਜਿਹੜਾ ਕੂੜਾ ਚੁੱਕਣਾ, ਇਹ ਆਪਾਂ ਮਤਲਬ ਜਿਹੜੀ ਆਪਣੀ ਜ਼ਿੰਮੇਵਾਰੀ ਨਿਭਾਈਏ, ਕਿਉਂਕਿ ਸ਼ਹਿਰ ਦੇ ਲੋਕਾਂ ਨਾਲ ਆਪਾਂ ਵਾਅਦਾ ਕੀਤਾ।
ਰਾਈਟ ਸਰ। ਠੀਕ ਹੈ ਜੀ। ਠੀਕ ਹੈ ਜੀ, ਬਿਲਕੁਲ।
ਹਾਂ, ਇਹ ਇੱਕ ਜਿਹੜਾ ਨਾ ਸ਼ਹਿਰ ਦੇ ਮੈਨੂੰ ਕਾਫੀ ਲੋਕਾਂ ਨੇ ਦੱਸਿਆ ਕਿ ਸ਼ਹਿਰ ਦੀਆਂ ਜਿਹੜੀਆਂ ਰੋਡਸ ਨੇ, ਉਹਨਾਂ ਤੇ ਕੁਝ ਟੋਏ ਵਗੈਰਾ ਜਿਹੜੇ ਨਾ ਪਏ ਆ।
ਜੀ ਸਰ।
ਉਹਨਾਂ ਦਾ ਤੁਸੀਂ ਕਰਾਓ ਟੋਇਆਂ ਦਾ ਜਿਹੜਾ।
ਸਰ, ਟੈਂਡਰ ਲਗਾਤਾ।
ਹਾਂ।
ਉਹ ਟੈਂਡਰ ਜਿਹੜੇ ਨੇ ਉਹ ਇੰਕਰੀਮੈਂਟ ਜਿਹੜੇ ਨੇ ਮਹੀਨਾ ਕੁ ਲੱਗੇਗਾ, 20 ਦਿਨ ਲੱਗਣਗੇ।
ਹਾਂ।
ਉਹ ਹੋ ਜਾਣਗੇ ਸ਼ੁਰੂ।
ਮਾਰਚ ਦੇ ਵਿੱਚ?
ਜੀ, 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 ਜੀ। ਉਹ ਅਸੀਂ ਨੈਕਸਟ ਮੰਥ ਦੇ ਵਿੱਚ ਜਿਹੜੀਆਂ ਰੋਡਾਂ ਜਿਹੜੀਆਂ ਸਾਰੀਆਂ ਠੀਕ ਕਰਾ ਦੇਣੀਆਂ।
ਹਾਂ।
ਜਿਹੜੀਆਂ ਦੇਖੋ ਲਾਈਟਾਂ ਬੰਦ ਸੀਗੀਆਂ ਸ਼ਹਿਰ ਦੀਆਂ, ਦੁਰਗਿਆਣਾ ਟੈਂਪਲ ਦੀਆਂ, ਹਰਿਮੰਦਰ ਸਾਹਿਬ ਦੀਆਂ, ਗੋਲਡਨ ਗੇਟ ਦੀਆਂ, ਉਹ ਹੀ ਸਾਰੀਆਂ ਜਗਾਤੀਆਂ ਜੀ। ਉਹ ਸਾਰੀ ਹੀ ਟੇਕ ਓਵਰ ਕਰਕੇ ਉਹ ਸਾਰਾ ਠੀਕ ਕਰਤਾ। ਸਾਡੀ ਮੇਨ ਕੋਸ਼ਿਸ਼ ਹੈ ਜੀ, ਸਭ ਤੋਂ ਪਹਿਲਾਂ ਜਿਹੜਾ ਹੈਗਾ ਨਾ, ਅਸੀਂ ਜਿਹੜਾ ਸੀਵਰੇਜ ਦਾ ਸਿਸਟਮ ਹੈ, ਉਹਦੇ ਸਾਨੂੰ ਆਊਟਸੋਰਸਿੰਗ ਤੋਂ ਬੰਦੇ ਚਾਹੀਦੇ ਨੇ। ਅਸੀਂ ਉਹਨੂੰ ਹਾਊਸ ਵਿੱਚ ਪਾ ਕੇ ਤੇ ਭੇਜਣ ਲੱਗੇ ਹਾਂ ਕਿ 200 ਬੰਦਾ ਸਾਨੂੰ ਆਊਟਸੋਰਸਿੰਗ ਰੱਖਣ ਦੀ ਇਜਾਜ਼ਤ ਦਿੱਤੀ ਜਾਏ। ਐਕਚੁਅਲੀ ਜਦੋਂ 60 ਦੀਆਂ 85 ਵਾਰਡਾਂ ਹੋਈਆਂ ਨੇ, ਬੰਦੇ ਨਹੀਂ ਵਧਾਏ ਗਏ। ਉਹ ਬੰਦੇ ਜਿਹੜੇ ਨੇ ਤਿੰਨ ਤਿੰਨ ਬੰਦੇ, ਦੋ ਦੋ ਤਿੰਨ ਤਿੰਨ ਵਾਰਡਾਂ 'ਚ, ਅਸੀਂ ਇੱਕ ਇੱਕ ਵਾਰਡ ਦੇ ਵਿੱਚ ਚਾਰ ਚਾਰ ਬੰਦੇ ਦੇ ਦਿਆਂਗੇ ਨਾ ਸੀਵਰ ਵਾਲੇ ਜੀ, ਕੋਈ ਸੀਵਰ ਦੀ ਪ੍ਰੋਬਲਮ ਆਉਣੀ ਨਹੀਂ ਹੈ।
ਫਿਰ ਆਪਣਾ
ਉਹਦਾ ਕੋਈ ਬਹੁਤਾ ਸਾਡਾ
ਮਤਲਬ ਸੀਵਰੇਜ ਵੀ ਠੀਕ ਹੋ ਜਾਊਗਾ, ਕੂੜਾ ਵੀ ਠੀਕ ਹੋ ਜਾਊਗਾ।
ਹਾਂਜੀ।
ਅਪ੍ਰੈਲ 'ਚ ਤੁਸੀਂ ਕਹਿੰਦੇ ਹੋ ਕਿ ਜਿਹੜੇ ਆਪਾਂ ਸੜਕਾਂ ਦੇ ਜਿੰਨੇ ਟੋਏ ਵਗੈਰਾ ਉਹ ਸਾਰੀਆਂ ਕਲੀਨ ਮਤਲਬ ਬਣ ਜਾਣਗੇ ਵਧੀਆ।
ਜੀ, ਜੀ, ਜੀ। ਉਹ ਐਕਚੁਅਲੀ ਸ਼ੁਰੂ ਵੀ ਹੋ ਗਿਆ ਕੰਮ, ਕਿਉਂਕਿ ਪ੍ਰੀਮਿਕਸ ਪਲਾਂਟ ਜਿਹੜੇ ਹੈਗੇ ਨੇ ਉਹ ਸਰਦੀਆਂ ਕਰਕੇ ਬੰਦ
ਸਰਦੀਆਂ ਕਰਕੇ ਬੰਦ ਹੋ ਗਏ। ਅਪ੍ਰੈਲ 'ਚ ਚੱਲ ਪੈਣਗੇ, ਹੁਣ ਚੱਲ ਪੈਣਗੇ।
2, 4, 5 ਦਿਨ ਤੋਂ ਸ਼ੁਰੂ ਹੋ ਗਿਆ ਕੰਮ। ਫੋਕਲ ਪੁਆਇੰਟ ਦਾ ਕੰਮ ਰੁਕਿਆ ਸੀ, ਉਹ ਸ਼ੁਰੂ ਹੋ ਗਿਆ।
ਹਾਂ।
ਔਰ ਸ਼ਹਿਰ ਦੀਆਂ ਸਾਰੀਆਂ ਕੌਂਸਲੀਆਂ 'ਚ ਐਸੇ ਹੀ ਕੰਮ ਸ਼ੁਰੂ ਹੋ ਗਏ ਜੀ ਪ੍ਰੀਮਿਕਸ ਦੇ।
ਆਪਾਂ ਮਤਲਬ ਅਪ੍ਰੈਲ ਦੇ ਵਿੱਚ ਜਿਹੜਾ ਨਾ ਸ਼ਹਿਰ ਨਿਵਾਸੀਆਂ ਨੂੰ ਮਤਲਬ ਮਹਿਸੂਸ ਕਰਾਈਏ ਕਿ ਨਵਾਂ ਮੇਅਰ ਬਣਿਆ, ਨਵੀਂ ਮਤਲਬ ਕਾਰਪੋਰੇਸ਼ਨ ਬਣੀ ਆ ਤੇ ਜਿਹੜੀਆਂ ਚੀਜ਼ਾਂ ਸ਼ਹਿਰ ਦੀਆਂ ਲੋੜਾਂ, ਇਹ ਸਾਰੀਆਂ ਮੇਅਰ ਸਾਹਿਬ ਤੁਸੀਂ ਪੂਰੀਆਂ ਕਰੋ।
ਰਾਈਟ ਸਰ, ਬਿਲਕੁਲ।
ਇੱਕ ਜਿਹੜਾ ਜਿੰਨੇ ਸ਼ਹਿਰ ਦੇ ਗੇਟ ਹੈ, ਜਿੰਨੇ ਗੇਟ ਬਣੇ ਸ਼ਹਿਰ, ਉਹਨਾਂ ਦੇ ਉੱਤੇ ਲਾਈਟਾਂ ਜਿਹੜੀਆਂ, ਉਹਨਾਂ ਤੇ ਜਗਾਉਣੀਆਂ, ਜਿੱਦਾਂ ਤੁਸੀਂ ਕਿਹਾ ਦਰਬਾਰ ਸਾਹਿਬ ਤੇ ਦੁਰਗਿਆਣਾ ਮੰਦਿਰ ਇੱਥੇ ਆਪਾਂ ਕੀਤਾ ਹੈ ਤੇ ਗੁੱਡ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਪਰ ਆਪਾਂ ਜਿਹੜਾ ਮਤਲਬ ਜਿਹੜਾ ਸ਼ਹਿਰ ਦੇ ਗੇਟ ਹੈ ਜਿਹੜੇ ਮੇਨ ਸਾਰੇ, ਉਹਨਾਂ ਤੇ ਵੀ ਜਿੱਥੇ ਐਂਟਰੀ ਹੁੰਦੀ ਹੈ ਲੋਕਾਂ ਦੀ, ਉਹਨਾਂ ਤੇ ਵੀ ਤੁਸੀਂ ਲਾਈਟ ਸਿਸਟਮ ਜਿਹੜਾ ਨਾ, ਉਹਦਾ ਮਤਲਬ ਜਿਹੜਾ ਪ੍ਰਬੰਧ ਕਰੋ, ਕਿਉਂਕਿ ਸਾਰੇ ਬੜੇ ਹਿਸਟੋਰੀਕਲ ਗੇਟ ਨੇ।
ਜੀ, ਜੀ। ਬਿਲਕੁਲ ਜੀ। ਬਿਲਕੁਲ। ਠੀਕ ਹੈ ਜੀ।
ਇੱਕ ਉਹਨਾਂ ਗੇਟਾਂ ਦੇ ਉੱਤੇ ਜਿਹੜੀ ਹਿਸਟਰੀ ਆ, ਉਹ ਮਤਲਬ ਜਿਹੜੀ ਨਾ ਸੰਖੇਪ ਸ਼ਬਦਾਂ ਦੇ ਵਿੱਚ ਵੀ ਇਹ ਗੇਟ ਜਿਹੜਾ ਲਾਹੌਰੀ ਗੇਟ ਕਿਉਂ ਸੀਗਾ, ਖਜ਼ਾਨਾ ਵਾਲਾ ਗੇਟ ਕਿਉਂ ਸੀਗਾ, ਹਕੀਮਾਂ ਵਾਲਾ ਗੇਟ ਕਿਉਂ ਸੀਗਾ, ਭਗਤਾਂ ਵਾਲਾ ਗੇਟ ਕਿਉਂ ਸੀਗਾ, ਸਮਝਦੇ ਕਿ ਨਹੀਂ ਗੱਲ?
ਜੀ, ਜੀ। ਠੀਕ ਹੈ ਜੀ। ਜੀ, ਜੀ।
ਸੁਲਤਾਨਵਿੰਡ ਵਾਲਾ ਚੌਂਕ ਕਿਉਂ ਸੀਗਾ, ਸ਼ੇਰਾਂ ਵਾਲਾ ਦਰਵਾਜ਼ਾ ਕਿਉਂ ਕਹਿੰਦੇ ਸੀ, ਹਾਲ ਗੇਟ ਕਿਉਂ ਆ?
ਠੀਕ ਹੈ ਜੀ।
ਇਹਨਾਂ ਸਾਰਿਆਂ ਦਾ ਨਾ ਇੱਕ ਮਤਲਬ ਹਿਸਟਰੀ ਤੇ ਲਾਈਟ।
ਠੀਕ ਹੈ ਜੀ।
ਕਿਉਂਕਿ ਜਿਹੜਾ ਵੀ ਬੰਦਾ ਬਾਹਰੋਂ ਆਉਂਦਾ ਅੰਮ੍ਰਿਤਸਰ, ਉਹਨੂੰ ਪਤਾ ਲੱਗੇ ਵੀ ਇਹ ਗੇਟ ਦੀ ਕੀ ਅਹਿਮੀਅਤ ਹੈ।
ਬਿਲਕੁਲ ਠੀਕ ਹੈ।
ਕਿਉਂਕਿ ਆਪਣੇ ਇਹ ਗੇਟ ਜਿਹੜੇ ਬੜੇ ਮਤਲਬ ਹਿਸਟੋਰੀਕਲ, ਮਤਲਬ ਆਪਣਾ ਹੈਰੀਟੇਜ ਹੈ।
ਠੀਕ ਹੈ, ਬਿਲਕੁਲ।
ਇਹਨਾਂ ਨੂੰ ਸਾਂਭਣਾ ਸਾਡੀ ਕਾਰਪੋਰੇਸ਼ਨ ਦੀ ਡਿਊਟੀ ਬਣਦੀ ਹੈ।